ਆਂਦਾ ਮੰਨੇ ਨਾ ਖਿਚਾ।
ਚਿੱਟਾ ਬੜਾ ਜੇਤੂ ਆ ਜੀ। ਗੁਰਤਾਜ ਬਾੜ ਸੁਖਣਾ ਦਾ ਕੁੱਤਾ ਅਸਤਰ ਇੱਕ ਨੰਬਰ ਰੇਸ ਚੋਂ ਜੇਤੂ ਆ ਜੀ। ਚਿੱਟਾ ਬੜਾ ਜੇਤੂ ਆ ਜੀ। ਬੌਬੀ ਸਿੱਧੂ ਸੰਘਾ ਬਰਾਦਰ ਦੀ ਕੁੱਤੀ ਕਾਜਲ, ਇਹ ਦੋ ਨੰਬਰ ਰੇਸ ਚੋਂ ਜੇਤੂ ਆ ਜੀ। ਇਹਨੂੰ ਆਉਣ ਅਗਲੇ ਰਾਉਂਡ ਬਾਈ ਆ ਜੀ, ਉਹ ਸਿੱਧਾ ਫਾਈਨਲ ਚ ਗਈ ਜੀ। ਚਿੱਟਾ ਬੜਾ ਜੇਤੂ ਆ ਜੀ। ਪੰਦਰਾਂ ਮਿੰਟ ਦੀ ਰੇਸ ਹੋ ਗਈ ਜੀ। ਚਿੱਟਾ ਬੜਾ ਜੇਤੂ ਅਰਸ਼ ਰੰਧਾਵਾ, ਅਮਨ ਮੰਨਣ, ਪ੍ਰੀਤਮ ਦੇਸਲ, ਬਾਬਾ ਰਸੂਲਪੁਰ ਗਰੁੱਪ ਦਾ ਕੁੱਤਾ ਸੁਣ, ਬਾਬਾ ਰਸੂਲਪੁਰ ਗਰੁੱਪ ਦਾ ਕੁੱਤਾ ਲਿਟਲ ਬੁਆਏ। ਲਾਲ ਬੜਾ ਜੇਤੂ ਆ ਜੀ। ਗੁਰਤਾਜ ਨਾਲ ਸੁਖਣਾ ਦਾ ਕੁੱਤਾ ਅਸਤਰ। ਖੜ ਜਾ। ਹਾਂਜੀ, ਬਾਈ ਦੀ ਰੇਸ ਪੂਰੀ ਹੋ ਗਈ ਜੀ। ਲਿਆਓ ਜੀ ਇੰਪੋਰਟਡ ਕੁੱਤਿਆਂ ਦਾ ਫਾਈਨਲ। ਗਰਾਊਂਡ ਕਲੀਅਰ ਕਰ ਦਿਓ ਵੀਰਾਂ ਜੀ।
ਆਂਦਾ ਮੇਰੇ ਦਾ
ਮੈਨੂੰ ਪਤਾ ਹੀ ਨਹੀਂ ਮਾਮਿਆ, ਮੇਰੀ ਗੱਲ ਸੁਣ। ਤੂੰ ਸੌ ਜੇ ਸੌਫੀ ਹੋ ਕੇ ਗੁੱਡ ਗਰੁੱਪ ਕਹਿ ਸਕਦਾ, ਸਾਨੂੰ ਕੀ ਪਤਾ ਇਹਦਾ।
ਚਿੱਟਾ ਬੜਾ ਜੇਤੂ ਆ ਜੀ। ਬੌਬੀ ਸਿੱਧੂ ਸੰਘਾ ਬ੍ਰਦਰ ਦੀ ਕੁੱਤੀ ਕਾਜਲ। ਜਿਹੜੀ ਇਹ ਕਾਜਲ ਕੁੱਤੀ ਆ ਜੀ, ਇਹ ਬਾਈ ਬੌਬੀ ਸਿੱਧੂ ਨੇ ਜੀ ਬਾਹਰੋਂ ਕੁੱਤੀ ਇੰਪੋਰਟ ਕਰਵਾਈ ਸੀਗੀ ਜੀ। ਉਸ ਕੁੱਤੀ ਦੇ ਉੱਪਰ ਕੁੱਤਾ ਮਿਲਿਆ ਸੀਗਾ ਜੀ ਐਟਮ, ਤੇ ਐਟਮ ਦੀ ਬੱਚੀ ਹੈ ਤੇ ਵੀਹ ਇੱਕੀ ਮਹੀਨੇ ਦੀ ਕਤੂਰੀ ਹੈ ਜੀ ਇਹ।